ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਜੈ ਭਾਰਤ। ਸਾਥੀਓ, ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਆਪਾਂ ਜੈ ਭੀਮ ਕਿਉਂ ਕਿਹਾ ਹੈ ਨਾ, ਇਹਦੀ ਜਾਣਕਾਰੀ ਦੇਣੀ ਵੀ ਜ਼ਰੂਰੀ ਆ। ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ 25 ਸਾਲ ਸਾਡੇ ਲਈ ਸੰਘਰਸ਼ ਕੀਤਾ, ਸਾਡਾ ਸੰਵਿਧਾਨ ਬਣਾਇਆ, ਸਾਨੂੰ ਹੱਕ ਲੈ ਕੇ ਦਿੱਤਾ। ਉਹਨਾਂ ਦਾ ਨਾਅਰਾ ਸਾਨੂੰ ਸਭ ਤੋਂ ਪਹਿਲਾਂ ਬੋਲਣਾ ਚਾਹੀਦਾ। ਤਾਂ ਮੈਂ ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਜੈ ਭੀਮ ਦੀ ਆਵਾਜ਼ ਪੂਰੀ ਹੋਵੇ ਕਿ ਇਸ ਪਿੰਡ ਦੇ ਜਿਹੜੇ ਆਪਣੇ ਵਿਰੋਧੀ ਉਹਨਾਂ ਤੱਕ ਆਵਾਜ਼ ਜਾਵੇ ਕਿ ਜੈ ਭੀਮ ਦੇ ਮਿਸ਼ਨ ਨੇ ਸਾਨੂੰ ਹਰਾਤਾ ਤੇ ਜਿਹੜਾ ਸੱਚ ਹੈਗਾ ਉਹਨੂੰ ਜਿਤਾਤਾ। ਜੈ ਭੀਮ, ਜੈ ਭਾਰਤ! ਜੈ ਭੀਮ, ਜੈ ਭਾਰਤ! ਅੱਜ ਪਿੰਡ ਖੈਰੇ ਕੇ ਉਤਾੜ ਸਾਡੇ ਆਗੂ ਲੀਡਰ ਪਹੁੰਚੇ ਹੋਏ ਨੇ ਸਾਡੇ, ਉਹਨਾਂ ਨੇ ਇੱਕ ਮਨਰੇਗਾ ਦੀ ਮੀਟਿੰਗ ਕਰਾਈ ਆ। ਮੀਟਿੰਗ ਦੇ ਵਿੱਚ ਅਸੀਂ ਪੁੱਛਣਾ ਚਾਹਾਂਗੇ ਕਿ ਜਿਹੜੇ ਸਾਡੇ ਮੇਟ ਨੇ, ਸਰਕਲ ਪ੍ਰਧਾਨ ਨੇ, ਅਤੇ ਉਹਨਾਂ ਨਾਲ ਮਨਰੇਗਾ ਦੇ ਸਬੰਧ 'ਚ ਕਿਹੋ ਜਿਹੇ ਹਾਲਾਤ ਪੈਦਾ ਕੀਤੇ ਹੋਏ ਆ ਸਰਕਾਰ ਨੇ ਤੇ ਪ੍ਰਸ਼ਾਸਨ ਨੇ, ਉਸ ਬਾਰੇ ਅਸੀਂ ਪੁੱਛਾਂਗੇ। ਸਾਡੀਆਂ ਕੁੜੀਆਂ ਜਿਹੜੀਆਂ ਮਨਰੇਗਾ ਦੇ ਸਬੰਧ 'ਚ ਮਿਹਨਤ ਕਰਦੀਆਂ ਪਈਆਂ, ਸਵਰਨਾ ਰਾਣੀ ਤੇ ਨਾਲ ਦੂਸਰੀ ਕੁੜੀ, ਪਹਿਲੇ ਸਵਰਨਾ ਰਾਣੀ ਬੋਲੇਗੀ, ਉਸ ਤੋਂ ਬਾਅਦ ਦੂਸਰੀ ਕੁੜੀ ਬੋਲੇਗੀ।
ਜੈ ਭੀਮ। ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਮੈਂ ਸਰਕਲ ਪ੍ਰਧਾਨ ਹਾਂ ਜੀ। ਮਨਰੇਗਾ ਨੂੰ ਲੈ ਕੇ ਅੱਜ ਅਸੀਂ ਮੀਟਿੰਗ ਕੀਤੀ ਹੈ, ਜੋ ਕਿ ਸਾਨੂੰ ਬਹੁਤ ਹੀ ਮੁਸ਼ਕਲਾਂ ਆ ਰਹੀਆਂ ਨੇ ਮਨਰੇਗਾ ਨੂੰ ਲੈ ਕੇ। ਅਸੀਂ 7/1 ਦਾ ਮਸਟੋਲ ਜਮ੍ਹਾਂ ਕਰਵਾਇਆ ਸੀ, ਪਰ ਨਹੀਂ, ਉਹਨਾਂ ਨੇ ਸਾਡਾ ਮਸਟੋਲ ਨਹੀਂ ਕੱਢਿਆ, ਯਾਨੀ ਕਿ 10 ਬੰਦੇ ਸਾਡੇ ਕੱਢ ਦਿੱਤੇ, ਠੀਕ ਹੈ। ਤੇ ਉਹਨਾਂ ਵਿੱਚੋਂ ਜਦੋਂ ਕਿ ਅਸੀਂ ਹਾਜ਼ਰੀ ਦੀ ਮੰਗ ਕੀਤੀ ਹੈ ਵੀ ਮੈਡਮ ਆ ਕੇ ਖੁਦ ਹਾਜ਼ਰੀ ਲਾਉਣ, ਤੇ ਜਦੋਂ ਮੈਡਮ ਪਹਿਲਾਂ ਤਾਂ ਆਏ ਨਹੀਂ ਗੇ, ਫਿਰ ਅਸੀਂ ਬਾਰ-ਬਾਰ ਫੋਨ ਕਰਨ ਤੇ ਮੈਡਮ ਸਾਡੇ ਕੋਲ ਪਹੁੰਚੇ ਔਰ ਫਿਰ ਸਾਡੇ ਕੋਲ ਆ ਕੇ ਮਿਸਬਿਹੇਵ ਮੈਡਮ ਨੇ ਕੀਤਾ, ਠੀਕ ਹੈ। ਕਹਿੰਦੀ ਮੈਂ ਉਹਨਾਂ ਦੇ ਹੀ ਫੋਨ ਤੋਂ ਹਾਜ਼ਰੀ ਤੁਹਾਡੀ ਲਗਾਵਾਂਗੀ, ਆਪਣੇ ਫੋਨ ਤੋਂ ਨਹੀਂ ਲਗਾਵਾਂਗੀ। ਸਾਡੇ ਨਾਲ ਮਿਸਬਿਹੇਵ ਕਰਕੇ ਚਲੇ ਗਏ ਔਰ ਸਾਡੀ ਹਾਜ਼ਰੀ ਵੀ ਨਹੀਂ ਲਗਾਈ, ਠੀਕ ਹੈ। ਫਿਰ ਅਸੀਂ ਮਤਲਬ ਲੋਕਪਾਲ ਕੋਲ ਵੀ ਗਏ, ਸਾਡੀਆਂ ਉੱਥੇ ਵੀ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਕੱਢਿਆ ਜਾਂਦਾ। ਅਸੀਂ ਬਹੁਤ ਹੀ ਪਰੇਸ਼ਾਨ ਹਾਂ ਮਨਰੇਗਾ ਦੇ ਕੰਮ ਨੂੰ ਲੈ ਕੇ। ਔਰ ਜਦੋਂ ਲੋਕਪਾਲ ਕੋਲੇ ਪਹੁੰਚਦੇ ਹਾਂ ਤਾਂ ਸਾਡੇ ਪਿੰਡ ਦੀ ਪੰਚਾਇਤ ਵੀ ਉੱਥੇ, ਖੈਰੇ ਕੇ ਉਤਾੜ ਦੀ ਪੰਚਾਇਤ ਵੀ ਪਹੁੰਚ ਜਾਂਦੀ ਹੈ ਔਰ ਉੱਥੇ ਗੁੰਡਾਗਰਦੀ ਕੀਤੀ ਜਾਂਦੀ ਹੈ ਸਾਡੇ ਨਾਲ ਔਰ ਬਹੁਤ ਹੀ ਗਲਤ ਸਾਡੇ ਨਾਲ ਹੋ ਰਿਹਾ ਹੈ। ਸੋ ਸਾਨੂੰ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਸਾਡੇ ਗਰੀਬਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਧਿਆਨ ਦਿੱਤਾ ਜਾਵੇ ਔਰ ਮਨਰੇਗਾ ਦਾ ਕੰਮ ਲਾਗੂ ਕਰਵਾਇਆ ਜਾਵੇ। ਜੈ ਭੀਮ, ਜੈ ਭਾਰਤ।
ਜੈ ਭੀਮ।
ਜੈ ਭਾਰਤ।
ਮੇਰਾ ਨਾਮ ਗੁਰਮੀਤ ਕੌਰ ਹੈ, ਪਿੰਡ ਖੈਰੇ ਕੀ ਉਤਾੜ। ਅਸੀਂ ਨਰੇਗਾ ਦੀਆਂ ਮੁਸ਼ਕਲਾਂ ਲੈ ਕੇ ਆਏ ਹਾਂ ਤੇ ਸਾਨੂੰ ਕੰਮ ਨਹੀਂ ਦਿੱਤਾ ਜਾਂਦਾ। ਲੋਕਪਾਲ ਵਿੱਚ ਜੀਆਰਐਸ ਜਾਂਦੀ ਹੈ, ਨਜਾਇਜ਼ ਉੱਥੇ ਜਾ ਕੇ ਬਿਆਨ ਦੇ ਕੇ ਆਂਦੀ ਹੈ ਤੇ ਪਿੰਡ ਦੀ ਪੰਚਾਇਤ ਲੈ ਕੇ ਜਾਂਦੀ ਹੈ ਸਾਡੇ ਖੈਰੇ ਕੇ ਉਤਾੜ ਦੀ। ਉਹ ਸਾਨੂੰ ਜਾ ਕੇ ਉੱਥੇ ਧਮਕੀਆਂ ਵੀ ਦਿੰਦੇ ਨੇ, ਗੁੰਡਾਗਰਦੀ ਵੀ ਕਰਦੇ ਨੇ। ਤੇ ਸਾਨੂੰ ਨਰੇਗਾ ਦਾ ਕੰਮ ਵੀ ਦਿੱਤਾ ਜਾਵੇ ਤੇ ਆਈਡੀ ਵੀ ਦਿੱਤੀ ਜਾਵੇ। ਜੈ ਭੀਮ।
ਜੈ ਭਾਰਤ।
ਮੇਰਾ ਨਾਮ ਸੁਰਜੀਤ ਕੌਰ, ਪਿੰਡ ਖੈਰੇ ਕੇ ਉਤਾੜ।
ਮੇਰਾ ਨਾਮ ਸਰਜੀਤ ਕੌਰ ਹੈ, ਪਿੰਡ ਖੈਰੇ ਕੇ ਉਤਾੜ ਹੈ। ਬਹੁਤ ਸਾਨੂੰ ਮੁਸ਼ਕਲਾਂ ਆ ਰਹੀਆਂ ਨੇ। ਸਾਡੇ ਪਿੰਡ ਵਾਲੀ ਜਿਹੜੀ ਪੰਚਾਇਤ ਹੈ, ਸਾਨੂੰ ਗਰੀਬਾਂ ਨੂੰ ਬਹੁਤ ਧਮਕੀਆਂ ਦਿੰਦੇ ਨੇ। ਇਹ ਸਾਡਾ ਜ਼ਰੂਰ ਇਹ ਮਸਲਾ ਹੱਲ ਹੋਣਾ ਚਾਹੀਦਾ ਹੈ। ਜਿਹੜੇ ਗਰੀਬ ਘਰ ਨੇ, ਉਹ ਸਾਰੇ ਸਾਡੇ ਨਾਲ ਨੇ ਤੇ ਜਿਹੜੇ ਤਗੜੀ ਪਾਰਟੀ, ਉਹ ਦੂਸਰੇ ਘਰ ਨਾਲ ਨੇ। ਤੇ ਸਾਡੀ ਕੋਈ ਸਰਕਾਰ ਬਾਂਹ ਨਹੀਂ ਫੜਦੀ। ਤੇ ਜਿਹੜੀ ਇੰਨੀ ਪਹਿਲੀ ਪੰਚਾਇਤ ਸੀ, ਉਹਨੇ ਵੀ ਬਹੁਤ ਘਪਲਾਬਾਜ਼ੀ ਕੀਤੀ ਏ। ਇਹਦਾ ਪੂਰਾ ਸਾਨੂੰ ਨਿਤਾਰਾ ਮਿਲਣਾ ਚਾਹੀਦਾ ਹੈ।
ਹੋਰ ਕੋਈ ਗੱਲ ਕਰਨੀ ਚਾਹੁੰਦਾ?
ਜੈ ਭੀਮ, ਜੈ ਭਾਰਤ।
ਨਹੀਂ,
ਕਰੋ ਜੋ ਹੁੰਦਾ ਆਪਣੇ ਨਾਲ।
ਨਹੀਂ, ਨਹੀਂ, ਉਹ ਠੀਕ ਹੈ, ਪਰ ਨਹੀਂ, ਅਜੇ ਆਪਾਂ ਕਦੇ
ਚਾਚੇ ਨੂੰ ਬੋਲਣਾ ਹੈ, ਚਾਚਾ ਬੋਲ।
ਬੋਲੋ।
ਹਾਂਜੀ, ਮੈਂ ਪਿੰਡ ਖੈਰੇ ਕੀ ਉਤਾੜ ਦੇ ਰਹਿਣ ਵਾਲਾ, ਮੇਰਾ ਨਾਂ ਚੰਨ ਸਿੰਘ ਹੈ। ਆਮ ਮੈਂਬਰ ਹੈ, ਲੜਕਾ ਮੈਂਬਰ ਬਣਿਆ ਹੈ। ਜੋ ਹੁਣ ਦੀ ਪੰਚਾਇਤ ਹੈ, ਸਾਡੇ ਨਾਲ ਬਹੁਤ ਜਦੋਂ ਲੜਕੀਆਂ ਜਾਂਦੀਆਂ ਕੰਮ ਲੈਣ ਵਾਸਤੇ, ਇਹਨਾਂ ਦੇ ਨਾਲ ਬਹੁਤ ਮਾੜਾ ਸਲੂਕ ਬੋਲਿਆ ਜਾਂਦਾ ਹੈ। ਇਹਨਾਂ ਤੇ ਜੀ ਪੂਰੀ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਸਰਕਾਰ ਦੇ ਅੱਗੇ ਨਰੇਗਾ ਦੇ ਕੰਮ ਵਾਸਤੇ। ਗਰੀਬ ਬਿਲਕੁਲ ਕੰਮ ਤੋਂ ਤਰਸ ਰਹੇ ਨੇ, ਅਮੀਰ ਕੰਮ ਕਰ ਰਹੇ ਨੇ। ਜੋ ਵੀ ਸ਼ੈੱਡ ਪਵਾਉਂਦੇ ਨੇ, ਆਪ ਦੇ ਪਵਾਉਂਦੇ ਨੇ। ਜੋ ਵੀ ਆਇਆ ਹੈ, ਸਾਰੀ ਸਾਡੇ ਪਿੰਡ ਦੀ ਇਨਕੁਆਇਰੀ ਹੋਣੀ ਚਾਹੀਦੀ। ਇਹਦੇ ਵਿੱਚ ਆ ਕੇ ਮੈਂ ਜੋ ਵੀ ਮੈਂ ਕਹਿ ਰਿਹਾ, ਬਿਲਕੁਲ ਸੱਚ ਬੋਲ ਰਿਹਾ। ਇਸ ਦੀ ਨਰੇਗਾ ਦੀ ਪੜਤਾਲ ਕੀਤੀ ਜਾਵੇ ਤਾਂ ਜੋ ਵੀ ਪਿੰਡ ਦੇ ਮੁਖੀ ਬੰਦੇ ਨੇ, ਉਹ ਆਗੂ ਬਣ ਕੇ ਆਪ ਦੀ ਆਈਡੀ ਵੱਖਰੀ ਚਲਾ ਲੈਂਦੇ ਨੇ, ਦੂਸਰੇ ਗਰੀਬ ਨੂੰ ਕੰਮ ਨਹੀਂ ਕਰਨ ਦਿੰਦੇ। ਜੈ ਭੀਮ,
ਜੈ ਭਾਰਤ।
ਮੈਂ ਬੇਨਤੀ ਕਰਦਾ ਕਿ ਇਸ ਪਿੰਡ ਵਾਸੀਆਂ ਨੂੰ, ਜਿਹੜੇ ਮਨਰੇਗਾ ਦੀ ਉਮੀਦ ਲੈ ਕੇ ਚੱਲੇ ਹੋਏ ਆ, ਉਹਨਾਂ ਨੂੰ ਕੁਝ ਤਾਂ ਮੈਨੂੰ ਲੱਗਦਾ ਕਿ ਆਪਣੀਆਂ ਮੀਟਿੰਗਾਂ ਦੇ ਵਿੱਚ ਜਾਣਕਾਰੀ ਹੋ ਗਈ ਆ ਕਿ ਅਸੀਂ ਕਿੰਨੀ ਕੁ ਆਪਣੀ ਜ਼ਿੰਮੇਵਾਰੀ ਤੇ ਆਪਣੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਇਸ ਦੇ ਸੰਬੰਧ ਵਿੱਚ ਅਸੀਂ ਇਸ ਪਿੰਡ ਦੇ ਵਿੱਚੋਂ ਜਿਹੜਾ ਕੇਸ ਪਾਇਆ ਸੀਗਾ, ਲਗਭਗ 90% ਸਾਡੀ ਜਿੱਤ ਹਾਸਲ ਹੋਈ ਆ। ਲੇਕਿਨ ਫਿਰ ਵੀ ਸਿਆਸੀ ਲੋਕ ਤੇ ਪ੍ਰਸ਼ਾਸਨ ਦੇ ਅਧਿਕਾਰੀ ਉਹ ਪੁਰਾਣਾ ਰਵੱਈਆ ਸਮਝਦੇ ਆ ਕਿ ਇਹ ਲੋਕ ਬੇਵਕੂਫ ਨੇ, ਇਹਨਾਂ ਨੂੰ ਬੇਵਕੂਫ ਬਣਾ ਕੇ ਝੂਠੇ ਬਿਆਨ ਦੇ ਕੇ ਅਸੀਂ ਜਿੱਤ ਹਾਸਲ ਕਰ ਲਾਂਗੇ। ਅਸੀਂ ਉਹ ਸਿਆਸੀ ਲੋਕਾਂ ਨੂੰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਆ ਥੋੜ੍ਹੇ ਦਿਨ ਹੋ ਗਏ, ਅਸੀਂ ਆਪਣੀ ਕਾਰਵਾਈ ਦੀ ਸ਼ੁਰੂਆਤ ਕਰ ਲਈ ਆ। ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਤੇ ਪੰਚਾਇਤ ਡਾਇਰੈਕਟਰ ਪੰਜਾਬ ਨੂੰ ਅਸੀਂ ਹਾਜ਼ਰੀ ਲਵਾ ਕੇ ਆ ਗਏ ਹਾਂ। ਅਜੇ ਆਪਣੇ ਸਬੂਤ ਜਿਹੜੇ ਹੈਗੇ ਆ, ਉਹ ਮੈਂਸ਼ਨ ਕਰਨੇ ਬਾਕੀ ਨੇ, ਲੇਕਿਨ ਇਹ ਪੂਰੀ ਇਮਾਨਦਾਰੀ ਨਾਲ ਤੇ ਪੂਰੇ ਜ਼ਿੰਮੇਵਾਰੀ ਦੇ ਨਾਲ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਰਿਟ ਫਾਈਲ ਕਰਾਂਗੇ। ਤਾਂ ਸਾਨੂੰ ਉਮੀਦ ਆ ਕਿ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਅਸੀਂ ਕਾਮਯਾਬ ਹੋਵਾਂਗੇ। ਮੈਂ ਬੇਨਤੀ ਕਰੂੰਗਾ ਆਪਣੇ ਆਗੂ ਲੀਡਰਾਂ ਨੂੰ ਕਿ ਆਪਣੀਆਂ ਲੇਬਰਾਂ ਦੇ ਵਿੱਚ ਇਸ ਗੱਲ ਦੀ ਚਰਚਾ ਬਣਾਈ ਰੱਖਿਓ ਕਿ ਪਹਿਲੇ ਵੇਲੇ ਜਿਹੜੇ ਕੇਸ ਲਾਏ ਆ, ਜਦੋਂ ਕੇਸ ਦਾ ਜ਼ੋਰ ਚੜ੍ਹਦਾ, ਡਾਇਰੈਕਸ਼ਨ ਹੁੰਦੀ ਆ ਡੀਸੀ ਏਡੀਸੀ ਨੂੰ, ਡੀਸੀ ਔਰ ਏਡੀਸੀ ਬੀਡੀਓ ਨੂੰ ਬੁਲਾ ਕੇ ਮੀਟਿੰਗ ਦੇ ਵਿੱਚ ਹਦਾਇਤ ਦੇ ਦਿੰਦੇ ਆ ਕਿ ਇਹਦਾ ਜਵਾਬ ਬਣਾਉਣਾ, ਤੇ ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਲੋਕਾਂ ਦੇ ਝੂਠੇ ਬਿਆਨ ਦੇ ਕੇ ਤਾਂ ਉਹ ਕੇਸ ਨੂੰ ਜਿਹੜਾ ਹੈਗਾ ਰਫਾ ਦਫਾ ਕਰ ਦਿੰਦੇ ਨੇ। ਤਾਂ ਹਿੰਮਤ ਆ, ਹੌਸਲਾ, ਜਾਣਕਾਰੀ ਆ, ਜ਼ਿੰਮੇਵਾਰੀ ਆ, ਆਪਾਂ ਜਿਹੜੀ ਜਿੱਤ ਹਾਸਲ ਕਰਾਂਗੇ। ਲੇਕਿਨ ਜਦੋਂ ਸਾਡੇ ਪਿੰਡ ਵਾਸੀ ਬਿਆਨ ਦੇ ਕੇ ਅੰਗੂਠਾ ਸਾਈਨ ਲਾ ਕੇ ਦੇ ਦਿੰਦੇ ਆ, ਤਾਂ ਫਿਰ ਉੱਥੇ ਬੇਵਸੀ ਹੋ ਜਾਂਦੀ ਆ, ਉਹ ਕੇਸ ਜਿਹੜਾ ਹੈਗਾ ਝੂਠਾ ਹੋ ਜਾਂਦਾ। ਅੱਜ ਤੁਸੀਂ ਬੋਲ ਕੇ ਗਏ ਹੋ ਕਿ ਸਾਡੇ ਵਿੱਚ ਪਿੰਡਾਂ ਦੀਆਂ ਮੁਸ਼ਕਲਾਂ ਕੀ ਹੁੰਦੀਆਂ, ਤਾਂ ਉਹ ਮੁਸ਼ਕਲਾਂ ਨੂੰ ਲੈ ਕੇ ਅਸੀਂ ਅੰਗੂਠਾ ਸਾਈਨ ਆਪਣੀ ਸੋਚ ਸਮਝ ਕੇ ਪੁੱਛ ਪੜਤਾਲ ਕਰਕੇ ਲਾਵਾਂਗੇ। ਜੇ ਸਾਡੇ ਜਾਇਜ਼ ਹੋਏ ਤੇ ਲਾਵਾਂਗੇ, ਜੇ ਕਿਤੇ ਝੂਠੀ ਕੰਪਲੇਂਟ ਕਰਦੇ ਆ ਤਾਂ ਨਾਲ ਹੀ ਜਾਣਕਾਰੀ ਦਿਓ। ਤਾਂ ਵੇਖੋ, ਇਹ ਤੁਹਾਡੇ ਜਿਹੜੇ ਸਬੂਤ ਬੜੇ ਔਖੇ ਆ ਇਕੱਠੇ ਕਰਨੇ, ਅਦਾਲਤਾਂ ਸਬੂਤ ਮੰਗਦੀਆਂ, ਲੇਕਿਨ ਪ੍ਰਸ਼ਾਸਨ ਦੇ ਅਧਿਕਾਰੀ ਤੇ ਰਾਜਨੀਤਿਕ ਲੋਕ ਬੜੇ ਹੁਸ਼ਿਆਰ ਨੇ, ਉਹਨਾਂ ਕੋਲੇ ਹਰ ਵੇਲੇ ਚਲਾਕੀ ਤੇ ਹੁਸ਼ਿਆਰੀ ਤੇ ਝੂਠ ਬੋਲਦੇ ਨੇ। 76 ਸਾਲ ਤੋਂ ਇਹ ਝੂਠ ਧਪਾਣ ਦੇ ਨਾਲ ਸਾਡੇ ਲੋਕਾਂ ਤੋਂ ਵੋਟ ਲੈ ਲੈਂਦੇ ਆ। ਵੋਟ ਲੈਣ ਤੋਂ ਬਾਅਦ 'ਚ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਲੋਕਤੰਤਰ ਚਲਾਉਣਾ, ਲੋਕਾਂ ਦਾ ਵਿਕਾਸ ਕਰਨਾ, ਲੋਕਾਂ ਨੂੰ ਇਨਸਾਫ ਦਿਵਾਉਣਾ। ਤਾਂ ਉਹ ਸਹੁੰ ਵੀ ਚੱਕਦੇ ਆ, ਉਹ ਸਹੁੰ ਚੱਕੀ ਵੀ ਜਿਹੜੀ ਹੈਗੀ ਆ ਝੂਠੀ ਹੁੰਦੀ ਹੈ, ਤਾਂ ਉਹੋ ਹੀ ਉਹ ਲੁੱਟ ਖਸੁੱਟ ਕਰਦੇ ਆ। ਜਿਵੇਂ ਹੁਣ ਤੁਹਾਡੇ ਪਿੰਡ ਦੇ ਵਿੱਚ ਗਰੀਬ ਲੋਕ ਜਿਹੜੇ ਨਰੇਗਾ ਤੋਂ ਅਧੂਰੇ ਨੇ, ਅਮੀਰ ਲੋਕਾਂ ਨੂੰ ਜਿਹੜਾ ਹੈਗਾ ਉਹ ਪੈਸੇ ਨਰੇਗਾ ਦੇ ਪਵਾਈ ਜਾਂਦੇ ਆ, ਮਕਾਨਾਂ ਦੇ ਪਵਾਈ ਜਾਂਦੇ ਆ, ਸ਼ੈੱਡਾਂ ਦੇ ਪਵਾਈ ਜਾਂਦੇ ਆ। ਆਪਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ ਬੱਗਾ ਸਿੰਘ ਦੀ ਬਦੌਲਤ ਔਰ ਮਿਹਨਤ ਕਰਨ ਦੇ ਨਾਲ ਤੁਹਾਡਾ ਪੂਰਾ ਅਸੀਂ ਇਨਸਾਫ ਹੱਕ ਦਵਾਵਾਂਗੇ। ਜਿਨ੍ਹਾਂ ਕੋਲੇ ਪੈਸੇ ਸਰਕਾਰ ਦੇ ਖਜ਼ਾਨੇ ਦੇ ਨਜਾਇਜ਼ ਹੈਗੇ, ਉਹ ਵਾਪਸ ਦਵਾਵਾਂਗੇ। ਹੋ ਸਕਦਾ ਜੇ ਪਰਮਾਤਮਾ ਦੀ ਕਿਰਪਾ ਹੋਗੀ, ਸੱਚ ਦਾ ਸਹਿਯੋਗ ਦਊਗਾ ਪਰਮਾਤਮਾ, ਤੇ ਇਹਨਾਂ ਨੂੰ ਜੇਲ੍ਹ ਵੀ ਪਹੁੰਚਾਵਾਂਗੇ।
ਇਹ ਮੇਰਾ ਤੁਹਾਡੇ ਨਾਲ ਭਰੋਸਾ ਜਿਹੜਾ ਇੱਕ ਦੂਜੇ ਦਾ ਬਣਾਉਣ ਦੀ ਲੋੜ ਹੈਗੀ ਤੇ ਮਿਹਨਤ ਕਰਨ ਦੀ ਲੋੜ ਹੈਗੀ, ਲੇਕਿਨ ਟਾਈਮ ਜ਼ਰੂਰ ਲੱਗੂਗਾ। ਸੱਚ ਦੀ ਸਪੀਡ ਥੋੜੀ ਸਲੋ ਹੁੰਦੀ ਆ ਤੇ ਝੂਠੇ ਜਿਹੜੇ ਹੈਗੇ ਆ ਉਹ ਸਾਰੇ ਹੀ ਇਕੱਠੇ ਹੋਏ ਨੇ, ਤਾਂ ਝੂਠੇ ਜਿਹੜੇ ਲੁੱਟ ਕਰਨ ਵਾਲੇ ਲੋਕ ਹੈਗੇ ਆ ਉਹ ਸਾਡੇ ਤੇ ਡਰਾ ਧਮਕਾਉਂਦੇ ਆ। ਇਹਨਾਂ ਚੀਜ਼ਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ ਹੈ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।